ਬਾਈ ਘੁੱਦੂ ਨੇ ਪਾਤਾ ਮਾਸਟਰ ਜੀ ਨੂੰ ਸੱਤ ਸੌ ਪੰਜ ਚ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਲਿਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਘੁੱਦੂ ਨੂੰ ਮਾਸਟਰ ਜੀ ਕਹਿੰਦੇ ਵੀ ਕੋਈ ਲੇਖ ਸੁਣਾ। ਘੁੱਦੂ ਕਹਿੰਦਾ, ਮਾਸਟਰ ਜੀ ਫੱਫੜ ਦਾ ਲੇਖ ਸੁਣਾਦਾ ਜੀ? ਮਾਸਟਰ ਕਹਿੰਦਾ, ਸੁਣਾ ਦੇ, ਫੁੱਫੜ ਦਾ ਲੇਖ ਸੁਣਾ ਦੇ। ਤਾਂ ਘੁੱਦੂ ਕਹਿੰਦਾ, ਮਾਸਟਰ ਜੀ ਜਿਹੜਾ ਜੀ ਫੁੱਫੜ ਹੁੰਦਾ ਉਹ ਹਰ ਘਰ ਦੇ ਵਿੱਚ ਇੱਕ ਜਾਂ ਦੋ ਜਾਂ ਤਿੰਨ ਹੁੰਦੇ ਹੀ ਹੁੰਦੇ ਆ, ਤੇ ਜਿਹੜਾ ਫੁੱਫੜ ਹੁੰਦਾ ਉਹ ਪਹਿਲਾਂ ਕਿਸੇ ਜ਼ਮਾਨੇ 'ਚ ਜੀਜਾ ਹੁੰਦਾ ਸੀ, ਨਵਾਂ ਪ੍ਰਾਹੁਣਾ ਹੁੰਦਾ ਸੀ, ਤੇ ਉਹਨੇ ਬਥੇਰੇ ਸਹੁਰਿਆਂ ਦੇ ਕੁੱਕੜ ਖਾਧੇ ਹੁੰਦੇ ਆ, ਤੇ ਢੋਲਾਂ ਦੇ ਢੋਲ ਉਹ ਦਾਰੂ ਦੇ ਪੀ ਜਾਂਦਾ, ਤੇ ਵਿਆਹ ਸ਼ਾਦੀ 'ਚ ਛੱਲੇ ਮੁੰਦੀਆਂ ਪਿੱਛੇ ਉਹ ਆਕੜ ਕੇ ਭੱਜ ਜਾਂਦਾ, ਤੇ ਟਾਈਮ ਟਾਈਮ ਤੇ ਉਹ ਭੂਆ ਨੂੰ ਘਰੋਂ ਕੱਢਣ ਦੀ ਜਾਂ ਪੇਕੇ ਛੱਡ ਕੇ ਆਉਣ ਦੀ ਧਮਕੀ ਵੀ ਦਿੰਦਾ ਰਹਿੰਦਾ, ਜਾਂ ਸਹੁਰਿਓਂ ਭੱਜਣ ਦੀ ਵੀ ਮੇਰੀ ਸੇਵਾ ਨਹੀਂ ਹੋਈ ਐ ਧਮਕੀ ਦਿੰਦਾ ਰਹਿੰਦਾ। ਪਰ ਅੱਜ ਕੱਲ੍ਹ ਉਹ ਫੁੱਫੜ ਆ ਜਿਹੜਾ ਉਹ ਬੁੜਾ ਹੋ ਚੁੱਕਿਆ, ਉਹਦੀ ਥਾਂ ਨਵੇਂ ਪ੍ਰਾਹੁਣੇ ਨਵੇਂ ਜੀਜਿਆਂ ਨੇ ਲੈ ਲਈ। ਅੱਜ ਕੱਲ੍ਹ ਉਹ ਜਿਹੜਾ ਫੁੱਫੜ ਹੈ ਉਹ ਕੁੱਕੜ ਕੱਕੜ ਛੱਡੋ, ਉਹ ਤਾਂ ਮੂੰਗੀ ਦੀ ਦਾਲ ਤੇ ਗਜਾਇਆ ਹੁੰਦਾ ਜੀ। ਦਾਰੂ ਦੂਰੂ ਦਾ ਉਹਨੂੰ ਬਚੀ ਕੁਚੀ ਕਦੇ ਮਿਲ ਜੇ ਮਿਲ ਜੇ, ਨਾ ਮਿਲ ਜੇ ਨਾ ਮਿਲ ਜੇ, ਮੰਜਾ ਵੀ ਉਹਦਾ ਖੂੰਜੇ ਜਿਹੇ ਚ ਡਾਇਆ ਹੁੰਦਾ ਹੈ। ਭਾਈ ਮਾਸਟਰ ਨੂੰ ਚੜਿਆ ਗੁੱਸਾ। ਮਾਸਟਰ ਕਹਿੰਦਾ, ਓਏ ਤੂੰ ਕੀ ਲੇਖ ਸੁਣਾਈ ਜਾਂਦਾ ਇਹ, ਤੈਨੂੰ ਪਤਾ ਨਹੀਂ ਮੈਂ ਵੀ ਇੱਕ ਫੁੱਫੜ ਐ? ਤਾਂ ਘੁੱਦੂ ਕਹਿੰਦਾ, ਅੱਛਾ ਮਾਸਟਰ ਜੀ, ਫਿਰ ਤਾਂ ਮਾਸਟਰ ਜੀ ਤੁਹਾਨੂੰ ਵੀ ਕੁੱਕੜ ਬਹੁਤ ਯਾਦ ਆਉਂਦੇ ਹੋਣੇ ਹਨਾ, ਹੁਣ ਤਾਂ ਤੁਹਾਨੂੰ ਵੀ ਮਾਸਟਰ ਜੀ ਮੂੰਗੀ ਦੀ ਦਾਲ ਤੇ ਗਜਾਇਆ ਹੋਊ।